ਠੀਕ ਹੈ ਜੀ।
ਆਹ ਲੇਜ਼ਰ ਕਟਿੰਗ 'ਚ ਲਿਖਿਆ ਜੀ, ਦਿਖਾ ਦਿਓ।
ਹਾਂਜੀ, ਆਹ ਦੇਖ ਸਕਦੇ ਹੋ।
ਤੇ ਸੁਪਰ ਸੀਡਰ ਪੂਰਾ ਸਾਫ਼ ਆ, ਨਾਲ ਦੇ ਬਲੇਡ ਆ 90 ਪੈਸੇ ਪਏ ਨੇ, ਇਹਨੇ 20 ਕੁ ਕਿੱਲਿਆਂ ਦਾ ਬੀਜਿਆ ਜੀ। ਪਾਈਪ ਪੂਪ ਵੀ ਦੇਖੋ ਇਹਦੇ ਐਨ ਚਿੱਟੇ ਪਏ ਨੇ, ਰੰਗ ਰੂਪ ਤੋਂ ਪੂਰਾ ਸਾਫ਼ ਹੈ ਜੀ।
ਹਾਂਜੀ ਹਾਂਜੀ।
7 ਫੁੱਟ ਆਈ ਹੈ ਵੈਸੇ, 7.5 ਚ ਆ ਜਾਂਦਾ ਜੀ। ਇਹ 2023 ਮਾਡਲ ਇਹਨੇ ਕੁੱਲ 5-4 ਕੁ ਕਿੱਲੇ ਬੀਜੇ ਹੋਏ ਨੇ ਜੀ।
ਇਹ ਕਿੰਨੇ ਫੁੱਟ ਦਾ ਜੀ?
ਚੈੱਕ ਕਰਿਆ ਜੀ, 8 ਫੁੱਟ ਦਾ ਜੀ।
ਇਹ ਵੀ 8 ਫੁੱਟ ਦਾ ਜੀ।
ਹਾਂਜੀ।
ਤੇ ਵੀਰ ਜੀ ਮੈਂ ਇਹ ਖੜਾ ਪਹਿਲਾਂ ਲੈਂਡ ਫੋਰਸ ਕੰਪਨੀ ਦਾ, ਇਹ ਕਿੰਨੇ ਫੁੱਟ ਦਾ ਜੀ ਇਹ?
ਇਹ 8 ਫੁੱਟ ਦਾ ਜੀ।
8 ਫੁੱਟ ਦਾ ਲੰਬਾਈ ਹੈ ਇਹਦੀ।
ਹਾਂਜੀ, 2022 ਮਾਡਲ ਹੈ ਜੀ ਇਹ।
ਤੇ 22 ਮਾਡਲ ਹੈ ਜੀ।
ਹਾਂਜੀ, ਨਾਲ ਦੇ ਬਲੇਟ ਨੇ ਜੀ ਇਹਦੇ, ਮਤਲਬ ਹੁਣ ਤਾਂ 25-30 ਪੈਸੇ ਹੋਣੇ।
ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਨਵੇਂ ਵੀਡੀਓ ਦੇ ਵਿੱਚ। ਪਿਆਰੇ ਵੀਰੋ, ਆਪਾਂ ਅੱਜ ਪਹੁੰਚੇ ਹਾਂ ਪਿੰਡ ਖਰੌੜੇ। ਉਰੇ ਵੀਰ ਉਹਨਾਂ ਕੋਲ ਸੁਪਰ ਸੀਡਰ ਨੇ, ਤੁਸੀਂ ਦੇਖ ਸਕਦੇ ਹੋ। ਪਹਿਲੇ ਵੀ ਆਪਣੇ ਬਾਈ ਉਹਨਾਂ ਦੀ ਰਿਪਰਾਂ ਦੀ ਵੀਡੀਓ ਪਾਈ ਸੀ, ਆ ਤੁਹਾਡੇ ਰਿਪਰ ਖੜੇ ਨੇ। ਫਿਲਹਾਲ ਤੁਹਾਨੂੰ ਪਤਾ ਵੀ ਇਹ ਸੀਜ਼ਨ ਦਾ ਟਾਈਮ ਨਹੀਂ ਹੈਗਾ, ਇਸ ਲਈ ਢਕੇ ਹੋਏ ਨੇ ਬਾਈ ਉਹਨਾਂ ਨੇ। ਬਾਕੀ ਬਾਈ ਅੱਜ ਆਪਾਂ ਨੂੰ ਸੁਪਰ ਸੀਡਰ ਦਾ ਬਾਰੇ ਜਾਣਕਾਰੀ ਦੇਣਗੇ। ਵੀਰ ਉਹਨਾਂ ਕੋਲ ਕਾਫੀ ਪੀਸ ਖੜੇ ਨੇ ਬਈ, ਕੀ ਮਾਡਲ ਨੇ, ਕੀ ਰੇਟ ਨੇ ਉਹਨਾਂ ਦੇ। ਬਾਈ ਸਵਾਗਤ ਆਪਣੇ ਚੈਨਲ ਤੇ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਬਾਈ ਸਭ ਤੋਂ ਪਹਿਲਾਂ ਸ਼ੁਭ ਨਾਮ ਤੇ ਆਪਣਾ ਐਡਰੈਸ ਦੱਸ ਦਿਓ ਜੀ ਆਪਣੇ ਘਰ ਦਾ ਜੀ।
ਆਪਣਾ ਨਾਮ ਜਗਮੀਤ ਸਿੰਘ ਜੀ, ਊਂ ਕਾਲਾ ਕਹਿੰਦੇ ਨੇ, ਪਿੰਡ ਖਰੌੜੀ ਹੈ ਜੀ, ਸਰਹੰਦ ਤੋਂ ਪਟਿਆਲੇ ਰੋਡ ਤੇ ਹੈ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਇਹ ਆਪਾਂ ਨੂੰ ਸਰਹੰਦ ਤੋਂ ਕਿੰਨਾ ਪੈ ਜਾਂਦਾ ਜੀ?
5 ਕੁ ਕਿਲੋਮੀਟਰ ਪੈਂਦਾ ਜੀ ਸਰਹੰਦ ਤੋਂ, ਪਟਿਆਲੇ ਤੋਂ 20 ਕੁ ਕਿਲੋਮੀਟਰ ਪੈਂਦਾ।
ਆਪਣੇ ਵਾਲੇ ਤੋਂ 20-22 ਕਿਲੋਮੀਟਰ ਪੈ ਜਾਂਦਾ ਨਾ ਜੀ।
ਹਾਂਜੀ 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 ਹਾਂਜੀ।
ਠੀਕ ਹੈ, ਠੀਕ ਹੈ ਜੀ।
ਰੋਡ ਤੇ ਹੀ ਹੈ ਘਰ ਜਮਾ, ਕੋਈ ਮਤਲਬ ਪੁੱਛਣ ਦੀ ਨਾ।
ਨਹੀਂ ਬਾਹਰ ਦੇਖੇ ਜਾਂਦੇ ਨੇ ਰਿਪਰ ਉੱਪਰ ਖੜੇ ਵੀ ਆ।
ਹਾਂ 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 ਹਾਂ, ਬਾਹਰ ਵੀ ਖੜੇ ਰੀਪਰ।
ਹਾਂਜੀ ਹਾਂਜੀ। ਤੇ ਕਿੰਨੇ ਸੁਪਰ ਸੀਡਰ ਆਪਣੇ ਕੋਲ ਖੜੇ ਨੇ ਜੀ ਇਸ ਵਕਤ? ਮਤਲਬ ਵੀ 6 ਪੀਸ ਨੇ।
ਅੱਜ ਤਾਂ 6 ਕੁ ਨੇ ਜੀ, ਬਾਕੀ ਇੱਕ ਦੋ ਵਿਕ ਗਏ ਜੀ, ਹੁਣ ਆਈ ਜਾਈ ਜਾਂਦੇ ਨੇ ਜੀ, ਜਿਵੇਂ ਇੱਕ ਦੋ ਆ ਜਾਂਦਾ ਸੁਪਰ ਸੀਡਰ ਫਿਰ ਸ਼ਾਮ ਨੂੰ ਵਿਕ।
ਠੀਕ ਹੈ, ਠੀਕ ਹੈ ਜੀ। ਜਿਹੜੀ ਫਿਰ ਵੀ ਕਿੰਨੇ ਕੁ ਪੀਸ ਖੜੇ ਰਹਿੰਦੇ ਨੇ, 8-10 ਹੁੰਦੇ ਨੇ ਜੀ ਹਰ ਟਾਈਮ?
ਹਾਂ, ਪਰਸੋਂ ਚੌਥੇ ਤਾਂ 20-25 ਪੀਸ ਤੇ ਜੀ, ਹੁਣ ਸੇਲ ਹੋ ਗਈ, ਹੁਣ ਲੈ ਕੇ ਆਵਾਂਗੇ ਫਿਰ।
ਅੱਛਾ ਜੀ, ਫਿਰ ਬਾਕੀ ਸਹੀ ਗੱਲ ਹੈ ਜੀ।
ਜਿਵੇਂ ਹੁਣ ਸੀਜ਼ਨ ਚੱਲ ਪਿਆ ਜੀ, ਸੀਜ਼ਨ ਤੋਂ ਪਹਿਲਾਂ ਤਾਂ 25 ਕੁ ਇਕੱਠੇ ਹੋ ਗਏ ਤੇ, ਹੁਣ ਸੀਜ਼ਨ ਦੇ ਟਾਈਮ ਤਾਂ ਉਹੀ ਮਿਲਦਾ, ਮਤਲਬ ਉਹੀ ਸੇਲ ਹੋ ਜਾਂਦਾ ਜੀ।
ਠੀਕ ਹੈ, ਠੀਕ। ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਹਾਂ, ਆਉਣ ਜਾਣ ਦਾ।
ਹੁਣ ਬਾਕੀ ਟਾਈਮ ਵੀ ਨਜ਼ਦੀਕ ਆਉਂਦਾ ਜਾ ਰਿਹਾ ਹੈ।
ਹਾਂਜੀ ਹਾਂਜੀ ਹਾਂਜੀ, ਜਿਹਨੂੰ ਲੋੜ ਹੈ ਜੀ। ਆਪਣੇ ਸੁਪਰ ਸੀਡਰ ਵੈਸੇ ਸਾਫ਼ ਹੁੰਦੇ ਨੇ, ਕੋਈ ਮਤਲਬ।
ਹਾਂਜੀ ਹਾਂਜੀ। ਹਾਂਜੀ, ਇਹ ਤਾਂ ਚਲੋ ਦੇਖਣ ਵਾਲੇ ਪਤਾ ਲੱਗ ਜਾਂਦਾ ਅੱਖਾਂ 'ਤੇ।
ਹਾਂ। ਹੂੰ।
ਤੇ ਵੀਰ ਜੀ ਮੈਂ ਇਹ ਖੜਾ ਪਹਿਲਾਂ ਲੈਂਡ ਫੋਰਸ ਕੰਪਨੀ ਦਾ, ਇਹ ਕਿੰਨੇ ਫੁੱਟ ਦਾ ਜੀ ਇਹ?
ਇਹ 8 ਫੁੱਟ ਦਾ ਜੀ।
8 ਫੁੱਟ ਦਾ ਲੰਬਾਈ ਹੈ ਇਹਦੀ।
ਹਾਂਜੀ, 2022 ਮਾਡਲ ਹੈ ਜੀ ਇਹ।
ਤੇ 22 ਮਾਡਲ ਹੈ ਜੀ।
ਹਾਂਜੀ, ਨਾਲ ਦੇ ਬਲੇਟ ਨੇ ਜੀ ਇਹਦੇ, ਮਤਲਬ ਹੁਣ ਤਾਂ 25-30 ਪੈਸੇ ਹੋਣੇ, ਪਰ ਦੋ ਸੀਜ਼ਨਾਂ 'ਚ ਇੰਨੇ ਕੁ ਘਸੇ ਨੇ ਜੀ।
ਹਾਂਜੀ। ਬਾਕੀ ਉਹ ਚਲੋ ਜਿਹਨੇ ਘੱਟ ਕਰਨਾ ਹੈ, ਕਿਸੇ ਨੂੰ ਘਰ ਵਾਸਤੇ ਚਾਹੀਦਾ ਹੋਵੇ,
ਹਾਂ, 50 ਕੁ ਕਿੱਲੇ ਦਾ ਬੀਜ ਦੇਣਗੇ ਜੀ ਹਲੇ।
ਹਾਂ, ਉਹਨੂੰ ਤਾਂ ਬਲੇਡ ਪਾਉਣ ਦੀ ਵੀ ਲੋੜ ਨਹੀਂ ਹੈਗੀ।
ਹਾਂਜੀ ਹਾਂਜੀ।
ਚਲੋ ਜਿਹਨੇ ਹੁਣ 100 150 ਕਿੱਲਾ ਬੀਜਣਾ।
ਉਹਨੂੰ ਫਿਰ ਨਵੇਂ ਪਾਉਣ ਦੀ ਜ਼ਰੂਰਤ ਹੈ ਜੀ। ਸੁਪਰ ਸੀਡਰ ਸਾਫ਼ ਹੈ ਜੀ, ਕੋਈ ਰੰਗ ਵਗੈਰਾ ਜਰ ਜੁਰ ਕੋਈ ਨਹੀਂ।
ਹਾਂਜੀ ਹਾਂਜੀ।
ਲੋਕਲ ਲੈਂਦੇ ਹਾਂ ਜੀ ਆਪਾਂ, ਕੋਈ ਦੂਰ ਦਰਾਡੇ ਤੋਂ ਨਹੀਂ ਲਿਆਉਂਦੇ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਦਾ ਵੀਰ ਜੀ ਦੇਂਗੇ ਜੀ?
1,65,000 ਦਾ ਜੀ ਮੁੱਲ।
ਠੀਕ ਹੈ ਜੀ, 1,65,000 ਦਾ।
ਹਾਂ, ਬਾਕੀ ਮੌਕੇ ਤੇ ਕੋਈ ਗੱਲ ਨਹੀਂ, ਮਾਣ ਤਾਨ ਹੋ ਜੂਗਾ ਜੀ, ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ।
ਵੈਸੇ ਨਾ ਹਾਂ, ਨਵਾਂ ਤਾਂ ਬੰਦਾ ਦਾ ਹੋਊਗਾ ਜੀ 2.75 ਦੇ ਲਗਭਗ।
ਹਾਂਜੀ
ਨਵਾਂ ਨਵਾਂ 2.75 ਦਾ ਹੋਊ ਘੱਟੋ ਘੱਟ।
ਹਾਂਜੀ, 270 70 ਦਾ ਜੀ।
ਹਾਂਜੀ ਹਾਂਜੀ।
ਹੂੰ।
ਤੇ ਅਗਲਾ ਆ ਗਿਆ ਜੀ ਐਗਰੀ ਜ਼ੋਨ ਦਾ।
ਇਹ 2023 ਮਾਡਲ ਇਹਨੇ ਕੁੱਲ 5-4 ਕਿੱਲੇ ਬੀਜੇ ਹੋਏ ਨੇ ਜੀ।
ਇਹ ਕਿੰਨੇ ਫੁੱਟ ਦਾ ਜੀ?
ਚੈੱਕ ਜਾ ਕਰਿਆ ਜੀ, 8 ਫੁੱਟ ਦਾ ਜੀ।
ਇਹ ਵੀ 8 ਫੁੱਟ ਦਾ ਜੀ।
ਹਾਂਜੀ।
ਇਹਦਾ ਰੇਟ ਵੀ ਦੇਖ ਸਕਦੇ ਹੋ ਵੀ ਹਲੇ ਰੰਗ ਵੀ ਨਿੱਤਰਿਆ ਪੱਤੀਆਂ ਦਾ।
ਹਾਂ, 5 ਕੁ ਕਿੱਲਿਆਂ 'ਚ ਤਾਂ ਬਸ ਚੈੱਕ ਚੁੱਕ ਜੇ ਕਰਕੇ ਦੇਖਿਆ ਜੀ।
ਇਹ 23।
2023 ਮਾਡਲ ਹੈ ਜੀ, ਆ ਲੇਜ਼ਰ ਕਟਿੰਗ 'ਚ ਲਿਖਿਆ ਹੋਇਆ ਜੀ।
ਹਾਂਜੀ ਹਾਂਜੀ, ਆ ਦੇਖ ਸਕਦੇ ਹੋ ਵੀ ਇਹ ਵੀ ਸਰਕਾਰ ਨੇ ਉਹਨਾਂ ਦਾ ਵੀ ਇੱਕ ਕੰਪਲਸਰੀ ਕਰਤਾ ਦਾ ਵੀ ਲੇਜ਼ਰ ਕਟਿੰਗ ਹੋਣੀ ਚਾਹੀਦੀ ਹੈ।
ਹਾਂ, ਪਰ ਜਿਵੇਂ ਕੋਈ ਪਲੇਟ ਪਲੂਟ ਮਤਲਬ ਜਾਂ ਮਾਡਲ ਲਾ ਦਿੰਦਾ ਅਗਲਾ, ਘੱਟ ਮਾਡਲ ਨੂੰ ਵੱਧ ਦੱਸੀ ਜਾਂਦਾ, ਇਹ ਲੇਜ਼ਰ ਕਟਿੰਗ 'ਚ ਹੁਣ ਜੀ ਪੱਕਾ ਲਿਖਣ ਲੱਗ ਗਏ।
ਹਾਂਜੀ ਹਾਂਜੀ, ਪੱਕਾ ਲਿਖਣ ਲੱਗ ਗਏ, ਸਹੀ ਗੱਲ ਹੈ ਜੀ।
ਹਾਂ, ਇਹਦੇ ਬਿਲਕੁਲ ਨਵਾਂ ਪਿਆ ਜੀ ਇਹ ਤਾਂ ਸੁਪਰ ਹੀਟ ਪਿੱਛੋਂ।
ਤੇ ਇਹਦੇ ਪਿੱਛੇ ਦਿਖਾ ਦੇ ਗੁਰਦੀਪ, ਇਹਦੇ ਪਿੱਛੇ ਜਿਹੜੀ ਡਿਸਕ ਆ ਸਟੀਲ ਵਾਲੀ ਪਈ ਹੋਈ ਹੈ।
ਤੇ ਗੇਅਰ ਗਰੋ ਵਾਲਾ ਜੀ ਇੱਧਰ ਸਾਈਡ ਤੇ ਚੈਨ ਚੱਕ ਕੇ ਇਹਨਾਂ ਨੇ 23 ਚ ਗੇਅਰ ਲਾਤਾ ਜੀ ਆਹ ਸਾਈਡ ਤੇ।
ਹਾਂਜੀ ਹਾਂਜੀ, ਇਹ ਤੇ ਇਹਦੇ ਵਿੱਚ ਆਪਣਾ ਚੈਨ ਚੱਕਤੀ ਵਿੱਚ ਵੀ ਇਹ ਨਹੀਂ ਹੈਗਾ ਵੀ ਚੈਨ ਚੂਨ ਟੁੱਟਣ ਦਾ ਕੋਈ ਦਿੱਕਤ ਆਊਗੀ।
ਇਹਦੇ ਵਿੱਚ ਆਪਾਂ ਜਿਵੇਂ ਰੂਟਾਵੀਟਰ ਹੈ ਵੀ ਇਹਦਾ ਬਹੁਤ ਸੌਖਾ ਬਣ ਜਾਂਦਾ ਜੀ, ਉਰੇ ਸਟੈਂਡ ਪਾ ਕੇ 10 ਤੋਂ 15 ਮਿੰਟ ਚ ਆਪਾਂ ਇਹਦਾ ਰੂਟਾਵੀਟਰ ਬਣਾ ਸਕਦੇ ਜੀ।
ਠੀਕ, ਮੈਨੂੰ ਲੱਗਦਾ ਵੀ ਸਿਰਫ 7-8 ਨਾਲ ਹੁੰਦੇ ਹੋਣੇ ਜਿਹੜੇ ਖੋਲ੍ਹਣੇ ਪੈਂਦੇ ਹੋਣੇ।
ਹਾਂ ਜੀ, ਇਹਦਾ 10 ਤੋਂ 15 ਮਿੰਟ ਦੇ ਵਿੱਚ ਵਿੱਚ ਰੂਟਾਵੀਟਰ ਬਣ ਜਾਂਦਾ, ਖੇਤ 'ਚ ਬਣਾ ਸਕਦੇ ਆਪਾਂ।
ਠੀਕ ਹੈ, ਠੀਕ ਹੈ ਜੀ। ਇਹ ਵੀਰ ਜੀ ਕਿੰਨੇ ਦਾ ਆਪਾਂ ਦੇਵਾਂਗੇ?
1,90,000 ਦੇ।
1,90,000 ਦਾ। ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਅਗਲਾ ਆ ਗਿਆ ਗਰਵਾਜ ਦਾ।
ਇਹ 2022 ਮਾਡਲ ਹੈ।
ਇਹ 22 ਮਾਡਲ ਹੈ ਜੀ।
ਹਾਂ,
ਬਾਕੀ ਇਹਦੇ ਵੀ ਤੁਸੀਂ ਪੱਤੀਆਂ ਲੈ ਸਕਦੇ ਹੋ।
ਇਹਦੀਆਂ ਪੱਤੀਆਂ ਨਾਲ ਦੀਆਂ 90 ਕੁ ਪੈਸੇ ਨੇ ਜੀ, ਪੱਤੀਆਂ ਨਾਲ ਦੀਆਂ ਨੇ, ਬਲੇਡ ਇਹਦੇ ਵੀ ਨਾ ਜੀ ਨਾ, ਇਹਦਾ ਬਿਲਕੁਲ ਪੂਰਾ 10 ਕੁ ਪੈਸੇ ਘਸੀਆਂ ਨੇ ਜੀ ਇਹਦੀਆਂ।
ਹਾਂ, 90 ਪੈਸੇ। ਇਹ ਨਹੀਂ ਹੈਗਾ ਵੀ ਪੱਤੀਆਂ ਦੀ ਬਲੇਡ ਪਾਉਣੇ ਨਹੀਂ ਪੈਣੇ ਲਿਜਾ ਕੇ ਬੰਦਾ ਜੇ ਕੋਈ ਲੈ ਕੇ ਜਾਂਦਾ। ਹਾਂਜੀ ਹਾਂਜੀ। ਇਹ ਜਿਵੇਂ ਵੀਰੇ ਤਵੀਆਂ ਤੁਵੀਆਂ
ਪੂਰਾ ਪਿੱਛੋਂ ਵੀ ਸਾਫ ਸੁਥਰਾ ਸੁਪਰ ਸੀਡਰ ਹੈ ਜੀ। ਇਹ 7 ਫੁੱਟ ਆ ਜੀ, ਇਹ ਵੀ ਗੇਅਰ ਡਰਾ ਵਾਲਾ ਜੀ, ਇਹਦੇ ਵੀ ਗੇਅਰ ਲੱਗਿਆ ਸਾਈਡ ਤੇ।
ਇਹ 7 ਆ। ਹਾਂ, ਇਹ ਬੰਦਾ ਵੀ ਪਹਿਲਾਂ ਜਿਹੜੀ ਕਾਰਡ ਬਿਨਾਂ ਗਰਵਾਜ ਨਹੀਂ ਕੱਢੀ ਸੀ ਇਹ।
ਗਰਵਾਜ ਨੇ ਗੱਡੀ ਦੀ ਸਭ ਤੋਂ ਪਹਿਲਾਂ ਇਹਨਾਂ ਨੇ ਲਾਇਆ ਤੇ।
ਹਾਂਜੀ, ਸ਼ੁਰੂਆਤ ਦੇ ਵਿੱਚ। ਇਹ ਤਵੀਆਂ ਤੁਵੀਆਂ ਪਈਆਂ ਨੇ ਵੀਰੇ ਇਹਦੀਆਂ ਮੁੱਢੀਆਂ।
ਹਾਂਜੀ ਹਾਂ, ਕੰਪਲੀਟ ਹੈ ਜੀ ਸਾਰਾ, ਜਿਹੜਾ ਸਮਾਨ ਨਾਲ ਆ ਪੂਰਾ ਸਮਾਨ ਮਿਲੂਗਾ ਜੀ ਇਹਦਾ ਕੋਈ।
ਠੀਕ ਹੈ, ਠੀਕ ਹੈ। ਇਹ ਵੀ ਇਹ ਡਿਸਕਾਂ ਦੇ ਸਕਦੇ ਹੋ, ਸਟੀਲ ਦੇ ਖਰਾਈ ਵੀ ਗਰਵਾਜ ਦੀ ਉਹ ਜਿਹੜੀ ਪਹਿਲਾਂ ਪਹਿਲਾਂ ਦੇ ਵਿੱਚ ਲਾਈਆਂ ਤੇ ਡਿਸਕਾਂ।
ਹਾਂ, ਇਹਦੇ ਇਹ ਵੀ ਵਧੀਆ ਸੁਪਰ ਸੀਡਰ ਹੈ ਜੀ ਇਹ ਵੀ।
ਹਾਂਜੀ ਹਾਂਜੀ। ਤੇ ਇਹ ਕਿੰਨੇ ਦਾ?
ਇਹ 7 ਫੁੱਟ ਹੈ ਜੀ, 1,35,000 ਦਾ ਜੀ।
1,35,000 ਦਾ 7 ਫੁੱਟ ਦੇ ਵਿੱਚ।
ਹਾਂ ਜੀ,
ਵੈਸੇ ਇਹਦਾ ਨਵਾਂ ਮੈਨੂੰ ਲੱਗਦਾ ਵੀ ਤਕਰੀਬਨ ਢਾਈ ਢੂਈ ਦਾ ਹੋਊਗਾ।
ਹਾਂ, 2.5 ਲੱਖ ਦੇ, 2,50,000 ਦਾ।
ਤਾਂ ਬਹੁਤ ਫਾਇਦਾ, ਹਾਂਜੀ ਹਾਂਜੀ, ਫਾਇਦਾ ਹੋ ਰਿਹਾ ਹੈ। ਤੇ ਅਗਲੇ ਇੱਧਰ ਫੇਰ ਆ ਗਏ ਲੈਂਡ ਫੋਰਸ ਦੇ। ਬਾਕੀ ਲੈਂਡ ਫੋਰਸ ਦੇ ਬਾਈ ਕੋਲ ਤਿੰਨ ਖੜੇ ਨੇ, ਦੋ ਐਗਰੀ ਚਾਹੁੰਦੇ ਨੇ। ਇਹ ਵੀ ਸਾਰੇ ਵਧੀਆ ਬ੍ਰਾਂਡ ਨੇ, ਕੋਈ ਇਹ ਨਹੀਂ ਹੈਗਾ।
ਨਹੀਂ, ਮਾੜਾ ਬ੍ਰਾਂਡ ਵਿਕਦਾ ਹੀ ਨਹੀਂ ਹੈਗਾ ਜੀ ਇਹ।
ਹਾਂਜੀ ਹਾਂਜੀ। ਤੁਸੀਂ ਤੇ ਸਾਡੇ ਗੁਰਬਾਜ ਤਾਂ ਫਿਰ ਮੰਨਿਆ ਪਰਮੰਨਿਆ, ਉਹਦਾ ਵੀ ਕਾਰਡ ਕੂੜ ਕੱਢਣ ਦੇ ਵਿੱਚ ਵੀ ਮਾਹਿਰ ਆ ਬੰਦਾ।
ਇਹ 2023 ਮਾਡਲ ਹੈ ਜੀ।
ਠੀਕ ਹੈ ਜੀ।
ਆਹ ਲੇਜ਼ਰ ਕਟਿੰਗ 'ਚ ਲਿਖਿਆ ਜੀ, ਦਿਖਾ ਦਿਓ।
ਹਾਂਜੀ, ਆਹ ਦੇਖ ਸਕਦੇ ਹੋ।
ਤੇ ਸੁਪਰ ਸੀਡਰ ਪੂਰਾ ਸਾਫ ਆ, ਨਾਲ ਦੇ ਬਲੇਡ ਆ 90 ਪੈਸੇ ਪਏ ਨੇ, ਇਹਨੇ 20 ਕੁ ਕਿੱਲਿਆਂ ਦਾ ਬੀਜਿਆ ਜੀ। ਪੈਪ ਪੂਪ ਵੀ ਦੇਖੋ ਇਹਦੇ ਐਨ ਚਿੱਟੇ ਪਏ ਨੇ, ਰੰਗ ਰੂਪ ਤੋਂ ਪੂਰਾ ਸਾਫ ਹੈ ਜੀ।
ਹਾਂਜੀ ਹਾਂਜੀ।
7 ਫੁੱਟ ਆਈ ਹੈ ਵੈਸੇ, 7.5 ਚ ਆ ਜਾਂਦਾ ਜੀ।
ਇਹ ਤਾਂ ਮਤਲਬ ਬਲੇਡ ਵੀ ਦੂਸਰੇ ਚੌੜੇ ਨੇ ਹਨਾ ਪਾਏ ਨੇ ਖਾਸੀ।
ਹਾਂ, ਇਹ ਲੈਂਡ ਫੋਰਸ ਵਾਲੇ ਨਾਲ ਦੇ ਬਲੇਟ ਨੇ ਜੀ ਬਿਲਕੁਲ। ਇਹਦਾ ਡਿਸਕਾ ਡੁਸਕਾ ਇਹਦੀਆਂ ਸਾਫ ਸੁਥਰੀਆਂ ਉੱਕਣ।
ਠੀਕ ਹੈ, ਠੀਕ। ਇਹ 7 ਦੇ ਵਿੱਚ ਹੈ ਵੀਰੇ।
ਇਹ 7 ਦੇ ਜੀ, 7.5 ਚ ਆ ਜਾਂਦਾ ਜਾਣੀ ਕਿ ਇਹ।
ਬਾਕੀ ਤੁਸੀਂ ਪਾਈਪ ਪੂਪ ਦੇਖ ਸਕਦੇ ਹੋ, ਡਿਸਕਾਂ ਕੱਟ ਵਾਲੀਆਂ ਨੇ ਪਿੱਛੇ, ਸੁਥਰੇ ਪਾਈਪ ਨੇ।
ਹਾਂ, ਸੁਥਰੇ ਪਏ ਨੇ ਜੀ, ਨਵਾਂ ਹੀ ਪਿਆ ਜੀ ਇਹ ਤਾਂ ਸੁਪਰ ਸੀਡਰ ਜੀ।
ਹਾਂਜੀ ਹਾਂਜੀ। ਇਹ ਨਹੀਂ ਹੈਗਾ ਵੀ ਜਿਹੜੀ ਥੋੜ੍ਹੇ ਬਲੇਟਾਂ ਬਲੂਟਾਂ ਦਾ ਹੀ ਹੈ ਰੰਗ ਜਿਹੜੀ, ਬਾਕੀ ਜਿਹੜਾ ਸੁਪਰ ਸੀਡਰ ਦਾ ਰੰਗ ਹੈ ਇੱਕ ਨੰਬਰ ਦੇ ਵਿੱਚ ਪਿਆ ਏ। ਤੇ ਇਹ ਕਿੰਨੇ ਦਾ ਬਣੂਗਾ ਜੀ?
1,75,000 ਦਾ ਜੀ।
1,75,000 ਦਾ। ਤੇ ਅਗਲਾ ਆ ਗਿਆ ਜੀ ਫੇਰ।
ਇਹ 22 ਮਾਡਲ ਹੈ ਜੀ, ਲੈਂਡ ਫੋਰਸ ਦਾ 8 ਫੁੱਟ ਦਾ ਜੀ।
ਹਾਂਜੀ, ਇਹ 22 ਮਾਡਲ ਆ।
ਇਹ ਵੀ ਸੁਪਰ ਸੀਡਰ ਸਾਫ ਹੈ ਜੀ, ਇਹਦੇ ਨਾਲ ਦੇ ਬਲੇਟ ਅੱਧੇ ਨੇ ਜੀ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ, ਇਹਦੇ ਵੀ ਨਾਲ ਦੇ ਨੇ ਬਲੇਡ ਜੀ।
ਹਾਂ, 50 ਪੈਸੇ ਬਲੇਟ ਇਹਦੇ ਨਾਲ ਦੇ ਨੇ ਜੀ।
ਠੀਕ ਹੈ, ਠੀਕ ਹੈ ਜੀ। ਤੇ ਬਾਕੀ ਇਹ 8 ਫੁੱਟ ਦੀ ਲੰਬਾਈ ਦੇ ਵਿੱਚ ਹੈ ਜੀ।
8 ਫੁੱਟ ਦੇ 8.5 ਚ ਆ ਜਾਂਦਾ ਜੀ ਇਹ ਲੈਂਡ ਫੋਰਸ ਸਾਈਡ।
ਠੀਕ ਹੈ, ਇਹ 8.5 ਦੇ ਵਿੱਚ ਆ ਜਾਂਦਾ ਹੈ ਜੀ।
ਹਾਂਜੀ ਹਾਂਜੀ। ਇਹ ਸ਼ੌਕਰ ਸ਼ੁਕਰਾਂ ਵਾਲਾ 22 ਮਾਡਲ ਹੈ, ਲੇਜ਼ਰ ਕਟਿੰਗ 'ਚ ਲਿਖਿਆ ਬਾਈ।
ਬਾਕੀ ਤੁਸੀਂ ਡਿੱਕਾਂ ਡੁੱਕਾਂ ਦੇਖ ਸਕਦੇ ਹੋ। ਹਾਂਜੀ ਹਾਂਜੀ,
ਰੰਗ ਰੂਪ ਸਾਰਾ ਨਾਲ ਦਾ ਜੀ, ਕੋਈ ਫੁਹਾਰ ਵਗੈਰਾ ਨਹੀਂ ਮਾਰੀ, ਕੋਈ ਜਰ ਨਹੀਂ ਹੈਗੀ ਜੀ ਸੁਪਰ ਸੀਡਰ ਨੂੰ।
ਠੀਕ ਹੈ, ਠੀਕ ਹੈ ਜੀ। ਤੇ ਫਿਰ
ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਸਾਫ਼ ਤੋਂ ਸਾਫ਼ ਰੀਪਰ ਵੀ, ਸੁਪਰ ਸੀਡਰ ਵੀ ਸਾਫ਼ ਤੋਂ ਸਾਫ਼ ਖਰੀਦੀਏ।
ਹਾਂਜੀ ਹਾਂਜੀ,
ਜਿਹੜੇ ਜਰ ਵਗੈਰਾ ਵਾਲੇ ਨੇ ਉਹ ਆਪਾਂ ਲੈ ਲੈਂਦੇ 22 ਮਾਡਲ, ਜਰ ਪਏ ਵੀ ਹੁੰਦੇ ਉਹਨਾਂ ਨੂੰ, ਉਹ ਫਿਰ ਫਾਇਦਾ ਕੋਈ ਨਹੀਂ, ਉੱਪੜ ਜਾਂਦੇ।
ਫਿਰ ਕਹਾ ਕਸਟਮਰ ਵੀ।
ਹਾਂ, ਸਾਡਾ
ਹਾਂਜੀ, ਤੇ ਕਿੰਨੇ ਦਾ ਲੈਣਾ ਜੀ ਆਪਾਂ ਨੇ?
1,65,000 ਦਾ ਹੀ ਇਹ।
1,65,000 ਦਾ ਜੀ।
ਹਾਂਜੀ।
ਠੀਕ ਹੈ, ਠੀਕ ਹੈ ਜੀ। ਤੇ ਜੇ ਵੀਰ ਜੀ ਇਹਨਾਂ ਦੇ ਜਿਵੇਂ ਆਪਣੇ ਗੇਅਰ ਗੂਰ ਵਾਲੇ ਗਰਾਰੇ ਗਰੂਰ ਜਾਂ ਫਿਰ ਇਹ ਬੰਦੇ ਨੂੰ ਦੇ ਦਿੰਦੇ ਹੁੰਦੇ ਹੋ ਵੀ ਨੌਲੇਜ ਵੀ ਇਹਦੇ ਵਿੱਚ ਕਿਹੜੇ ਕਿਹੜੇ ਪਾਏ ਨੇ ਆਪਾਂ ਪਤਾ ਹੁੰਦਾ?
ਚੱਕਰ ਵਗੈਰਾ ਹਾਂ ਦੱਸ ਦਿੰਦੇ ਜੀ ਆ ਵੀ ਆਹ ਪੈ ਜਾਂਦੇ, ਜੋ ਪਤਾ ਲੱਗ ਜਾਂਦਾ ਜੀ ਟਰੈਕਟਰ ਦੇ ਮੁਤਾਬਕ।
ਹਾਂਜੀ
ਵੈਸੇ ਤਾਂ 540 ਚੱਕਰ ਟਰੈਕਟਰ ਨੇ ਜੀ ਸਾਰੇ, ਛੋਟੇ ਤੋਂ ਵੱਡਾ ਜੀ।
ਹਾਂਜੀ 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 ਹਾਂ, ਸਹੀ ਗੱਲ ਹੈ ਜੀ।
ਇਹ ਹੁਣੇ ਲੈ ਕੇ ਆਂਦਾ ਜੀ ਹਲੇ 10 ਤੋਂ 2022 ਮਾਡਲ ਹੈ ਜੀ ਇਹ।
ਠੀਕ ਹੈ ਜੀ। ਇਹ ਐਗਰੀ ਜ਼ੋਨ ਦਾ ਹੁਣੇ ਲੈ ਕੇ ਆਂਦਾ, ਇਹ ਵੀ 22 ਮਾਡਲ ਹੈ ਜੀ।
ਹਾਂਜੀ,
ਇਹਦੇ ਖੈਰ ਬਲੇਡ ਜੇ ਕਿਸੇ ਮੇਰੇ ਭਰਾ ਨੇ ਥੋੜਾ ਕੰਮ ਕਰਨਾ ਹੈ ਉਹਦੇ ਵਾਸਤੇ ਤਾਂ।
ਇਹ 50 ਪੈਸੇ ਬਲੇਡ ਨਾਲ ਦੇ ਹੈਗੇ ਜੀ ਇਹਦੇ।
ਹਾਂਜੀ ਹਾਂਜੀ, ਤੇ ਚਲੋ
ਲੇਜ਼ਰ ਕਟਿੰਗ ਚ ਦਿਖਾ ਦਿਓ ਜੀ। 2022 ਮਾਡਲ ਹੈ, ਮਾਡਲ ਹੈ ਰੀਜਨਲ ਹੋਊਗਾ ਜੀ, ਜਿਹੜਾ ਆਪਾਂ ਕਹਿ ਦਾਂਗੇ, ਕੋਈ ਧੱਕੇ ਧੜੀ ਵਾਲਾ ਕੰਮ ਨਹੀਂ ਹੋਊਗਾ।
ਹਾਂਜੀ ਹਾਂਜੀ, ਮੁੱਢ ਤਵੇ ਤੋਂ ਵੀ ਐਵੇਂ ਦੇਖ ਸਕਦੇ ਹੋ, ਐਨ ਪੂਰੀਆਂ ਹੈਵੀ ਲੱਗੀਆਂ ਹੋਈਆਂ ਨੇ।
ਹਾਂ ਹਾਂ ਜੀ।
ਐਗਰੀ ਜ਼ੋਨ ਦੀਆਂ ਦੇਖ ਸਕਦੇ ਹੋ ਕਿੰਨੀ ਮੋਟਾਈ ਦੇ ਵਿੱਚ ਨੇ ਤਵੀਆਂ।
8 ਫੁੱਟ ਆਈ ਇਹ ਵੀ, 8 ਫੁੱਟ ਚ ਜੀ।
ਠੀਕ ਹੈ ਜੀ, ਇਹ ਵੀ 8 ਹੈ ਜੀ।
ਹਾਂਜੀ,
ਤੇ ਇਹ ਕਿੰਨੇ ਦਾ ਦਵਾਂਗੇ ਵੀਰ ਜੀ?
1,65,000 ਦਾ ਦੇ ਦਾਂਗੇ ਜੀ।
ਇਹ 1,65,000 ਦਾ।
ਹਾਂ,
ਠੀਕ ਹੈ, ਠੀਕ ਹੈ ਜੀ। ਹਾਂਜੀ ਵੀਰੋ, ਇਹ ਸੀ ਸੁਪਰ ਸੀਡਰ ਜਿਹੜੇ ਆਪਾਂ ਨੂੰ ਵੀਰ ਨੇ ਦਿਖਾਏ ਨੇ। ਬਾਕੀ ਬਾਈ ਉਹਨਾਂ ਕੋਲ ਕਾਫੀ ਸੁਪਰ ਸੀਡਰ ਆਉਂਦੇ ਰਹਿੰਦੇ ਨੇ। ਤੇ ਇੱਧਰ ਤੁਸੀਂ ਆ ਦੇਖ ਸਕਦੇ ਹੋ।
ਬਾਕੀ ਆਪਣੇ ਕੋਲ ਰੀਪਰ ਪੁਰਾਣੇ ਜੀ ਫਿਲਹਾਲ ਅੱਜ 70-80 ਹੈਗੇ ਨੇ।
ਠੀਕ ਹੈ ਜੀ, 70 80
24 ਮਾਡਲ, 23 ਮਾਡਲ, 22 ਮਾਡਲ, ਕੋਈ ਵੀ ਮਾਡਲ ਲੈਣਾ ਹੋਵੇ ਰੀਪਰ ਉਹ ਮਿਲ ਜੂਗਾ ਜੀ।
ਜਿਹੜੀ ਵੀਰ ਕੋਲ ਇਹ ਹੈ ਵੀ ਮੰਨੇ ਪਰਮੰਨੇ।
ਚਾਨੀ ਦੇ ਵੀ ਲੈਣਾ, ਚਾਨੀ ਦੇ ਰੀਪਰ ਬਹੁਤ ਨੇ ਜੀ ਆਪਣੇ ਕੋਲ।
ਹਾਂ, ਆ ਚਾਨੀ ਦੇ ਜਿਹੜੇ ਆਪਣਾ ਉਹ 2200 2100 ਮਾਡਲ ਇਹ ਖੜੇ ਨੇ।
ਆਹ ਦਿਖਾ ਬਾਈ 24, ਆਹ 24 ਮਾਡਲ ਖੜਾ ਇੱਧਰੋਂ। ਜੇ ਖਰਾਬ ਹੋ ਜਾਂਦੇ ਨੇ ਮੀਂਹ 'ਚ ਜੀ, ਫਿਰ ਸਾਂਭਣੇ ਪੈਂਦੇ ਨੇ ਤਰਪਾਲ ਤਰਪੁਲ।
ਆ ਦੇਖ ਸਕਦੇ ਹੋ 2024 ਮਾਡਲ। ਤੁਹਾਨੂੰ ਪਤਾ ਹੈ ਬਾਰਿਸ਼ ਆ ਤਾਂ ਕਰਕੇ ਢੱਕਣੇ ਪੈਂਦੇ ਨੇ।
ਆ ਵੀ ਚਾਨੀ ਦਾ ਜੀ 22 ਮਾਡਲ, ਤੇ ਉਹ ਅੰਦਰੋਂ ਦਿਖ ਜਾਣੇ ਕੁਛ ਰੀਪਰ।
ਹਾਂਜੀ, ਬਸ ਤੁਹਾਨੂੰ ਆਪਾਂ ਅੰਦਰ ਵੀ ਦਿਖਾ ਦਿੰਦੇ ਆ। ਤੇ ਵੀਰ ਜੀ ਰੀਪਰਾਂ ਤੋਂ ਇਲਾਵਾ ਹੋਰ ਵੀ ਆਪਾਂ ਜਿਵੇਂ ਹਲ ਹੈਰੋ ਸੁਹਾਗਾ ਇਹੋ ਜਿਹਾ ਕੁਛ?
ਹਾਂਜੀ, ਬ੍ਰਾਂਡ ਦੀਆਂ ਮਿਲਣਗੀਆਂ ਹਲ ਹੈਰੋ ਸੁਹਾਗਾ, ਜਿਵੇਂ ਜੰਡੂ, ਡੱਫੂ, ਸੰਗਰੀ ਵਾਲਿਆਂ ਦੇ ਇਹ ਵੇਚਦੇ ਆਪਾਂ, ਕੋਈ ਉਹ ਨਹੀਂ ਵੇਚਦੇ ਹੈਗੇ।
ਠੀਕ ਹੈ, ਠੀਕ ਹੈ। ਨਹੀਂ, ਇਹ ਵਿਦੇਸ਼ੀ ਸਮਾਨ ਨਹੀਂ ਵੇਚਦੇ ਹੈਗੇ।
ਨਾ ਨਾ ਜੀ, ਆਪਾਂ ਬ੍ਰਾਂਡ ਹੀ ਵੇਚਦੇ, ਜਿਵੇਂ ਰੀਪਰ ਵੀ ਜਗਤੀਤ, ਵਿਸ਼ਵਕਰਮਾ, ਲੈਂਡ ਫੋਰਸ, KS।
ਤੁਸੀਂ ਇੱਧਰ ਵੀ ਦੇਖ ਸਕਦੇ ਹੋ।
ਉਹ 24 ਮਾਡਲ KS ਖੜਾ, ਸਿਰਫ 50 ਟਰਾਲੀਆਂ ਕਰੀ ਰੀਪਰ ਦਾ, ਸਟਿੱਪਰ ਨਾਲ ਦੀ ਜੀ ਉੱਪਰ ਪਈ ਆ ਉਹਦੇ 59 ਇੰਚੀ ਹੈ।
ਹਾਂਜੀ ਹਾਂ, ਆਹ ਦੇਖ ਸਕਦੇ ਹੋ ਜਗਜੀਤ ਵਿਸ਼ਵਕਰਮਾ ਤੇ ਇੱਧਰ ਲੈਂਡ ਫੋਰਸ ਖੜੇ ਨੇ।
ਹਾਂ, 24 ਮਾਡਲ। ਤੇ ਬਾਈ ਜੀ ਤਰਪਾਲਾਂ ਪਾਈਆਂ ਵੀ ਨੇ, ਸੀਜ਼ਨ ਮੂਹਰੇ ਫਿਰ ਤਾਰ ਦਾਂਗੇ ਜਦ ਕੰਮ ਚੱਲੂਗਾ।
ਹਾਂਜੀ ਹਾਂਜੀ, ਸਹੀ ਗੱਲ ਹੈ। ਫਿਰ ਯਾਨੀ ਜਦੋਂ ਕਸਟਮਰ ਲਾਗੇ ਆਉਣ।
ਹਾਂ, ਤੇ ਇਹ ਫਿਰ ਖਰਾਬ ਹੋ ਜਾਂਦੇ ਜੇ ਨਾ ਸਾਂਭੀਏ ਜੀ ਸਮਾਨ।
ਹਾਂਜੀ ਹਾਂਜੀ, ਸਹੀ ਗੱਲ ਹੈ। ਫਿਰ ਸੰਭਾਲੀ ਕਰਾਂਗੇ ਫਿਰ ਊਂ।
ਹਾਂ, ਊਂ ਨਹੀਂ ਵਿਕਣਾ ਜੀ, ਕਸਟਮਰ ਸਾਫ਼ ਚੀਜ਼ ਭਾਲਦਾ ਜੀ।
ਹਾਂਜੀ ਹਾਂਜੀ, ਸਹੀ ਗੱਲ ਹੈ। ਸਬਜ਼ੀ ਭਾਲਦਾ।
ਤੇ ਹਾਂਜੀ ਵੀਰੋ, ਇਹ ਸੀ ਬਾਈ ਜੀ ਜਿਨ੍ਹਾਂ ਨੇ ਆਪਾਂ ਨੂੰ ਸੁਪਰ ਸੀਡਰਾਂ ਦੀ ਤੇ ਰੀਪਰ ਤੁਹਾਨੂੰ ਦਿਖਾਏ। ਤੇ ਵੀਰ ਜੀ, ਇੱਕ ਵਾਰ ਫਿਰ ਤੋਂ ਆਪਣੀ ਜਿਹੜੀ ਲੋਕੇਸ਼ਨ ਆ ਮੇਨ, ਉਹ ਆਪਾਂ ਦੱਸ ਦਈਏ ਵੀਡੀਓ ਦੇ ਵਿੱਚ।
ਠੀਕ ਹੈ ਜੀ, ਦੱਸ ਦਿੰਦੇ। ਆਪਣਾ ਪਿੰਡ ਸਰਹੰਦ ਤੋਂ ਪਟਿਆਲੇ ਰੋਡ ਤੇ ਖਰੌੜੀ ਪਿੰਡ ਹੈ ਜੀ। ਸ਼ੁਭ ਨਾਮ ਜਗਮੀਤ ਸਿੰਘ, ਮੈਂ ਵੈਸੇ ਕਾਲਾ ਕਹਿੰਦੇ ਨੇ, ਕਾਲਾ ਖਰੌੜੀ, ਜਿਹਨੂੰ ਮਰਜ਼ੀ ਪੁੱਛ ਲਿਓ ਜੀ। ਪਿੰਡ ਖਰੌੜੀ।
ਹਾਂਜੀ, ਉਰੇ ਆ ਕੇ ਖਰੌੜੀ ਜਾ ਕੇ ਕਾਲਾ, ਹਾਂਜੀ ਸਹੀ ਗੱਲ ਹੈ ਵੀਰ, ਰਿਪਰਾਂ ਵਾਲਾ ਬਾਈ।
ਹਾਂ ਜੀ, ਕਾਲੇ ਦੇ ਨਾਮ ਤੇ ਜੀ, ਕਾਲਾ ਖਰੌੜੀ, ਜਿਹਨੂੰ ਮਰਜ਼ੀ ਪੁੱਛ ਲਿਓ। ਸਰਹੰਦ ਤੋਂ 5 ਕਿਲੋਮੀਟਰ ਪੈਂਦਾ, ਪਟਿਆਲੇ ਤੋਂ 20 ਕਿਲੋਮੀਟਰ ਪੈਂਦਾ ਜੀ। ਫੋਨ ਨੰਬਰ ਹੈਗਾ ਜੀ 9465547305।
ਠੀਕ ਹੈ, ਠੀਕ।
ਜਦ ਮਰਜ਼ੀ ਕਾਲ ਕਰਕੇ ਆ ਜਾਇਓ ਜੀ।
ਹਾਂਜੀ ਵੀਰੋ। ਵੀਰੇ, ਹੋਰ ਵੀ ਕੋਈ ਕੰਟੈਕਟ ਨੰਬਰ ਚੱਲਦਾ ਆਪਣਾ ਕਿ ਵੈਸੇ ਇਹੀ ਮੇਨ ਕੰਟੈਕਟ ਦਾ ਨੰਬਰ ਆ?
ਇੱਕ ਹੋਰ ਹੈਗਾ ਭਰਾ ਦਾ ਵੱਡੇ ਦਾ, 75081 ਜੀ 08384।
ਹਾਂਜੀ, ਕਈ ਵਾਰ ਇੱਕ ਅੱਧਾ ਨੰਬਰ ਵੀ ਲੱਗਦਾ ਵੀ ਨਾ ਹੁੰਦਾ।
ਹਾਂ ਜੀ, ਹਾਂ ਜੀ, ਵੈਸੇ ਕੋਈ ਗੱਲ ਨਹੀਂ, ਆਪਣਾ ਤਾਂ ਘਰੇ ਉਰੇ ਕਿਹੜਾ ਕੋਈ ਵਰਕਸ਼ਾਪ ਹੈ, ਜ਼ਿਮੀਂਦਾਰ ਬੰਦੇ ਆ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ, ਘਰੇ ਆ ਕੇ ਬੰਦਾ ਜਿਵੇਂ ਮਰਜ਼ੀ ਆ ਸਕਦਾ ਹੈ।
ਹਾਂ, ਜਦ ਮਰਜ਼ੀ ਘਰੇ ਰਹਿਣੇ।
ਹਾਂਜੀ ਵੀਰੋ, ਇਹ ਸੀ ਵੀਡੀਓ ਜਿਹੜੀ ਬਾਈ ਜੀ ਆਪਾਂ ਤੁਹਾਨੂੰ ਜਾਣਕਾਰੀ ਦਿੱਤੀ ਸੁਪਰ ਸੀਡਰਾਂ ਦੀ। ਬਾਕੀ ਜੇਕਰ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਜੇ ਫੇਸਬੁੱਕ ਪੇਜ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ, ਬਾਕੀ ਇੰਸਟਾਗ੍ਰਾਮ ਨੂੰ ਫੋਲੋ ਜ਼ਰੂਰ ਕਰ ਲਿਓ, ਉੱਥੇ ਰੀਲਾਂ ਪਾਉਂਦੇ ਰਹਿੰਦੇ ਆ, ਸੇਮ ਨਾਮ ਤੇ ਆਪਣਾ ਪੇਜ ਬਣਿਆ ਹੋਇਆ ਹੈ। ਬਾਕੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ। ਧੰਨਵਾਦ ਜੀ।
ਠੀਕ ਹੈ।